ਲੋ ਜੀ, ਹੜ੍ਹ ਆਏ ਨੂੰ ਹੋ ਗਏ ਅੱਜ ਸੱਤ ਤੋਂ ਅੱਠ ਦਿਨ ਤੇ ਦੁਕਾਨ ਖੋਲੀ ਆ ਗਏ ਬਾਅਦ ਵਿੱਚ। ਤੇ ਅੰਦਰ ਦਾ ਤੁਸੀਂ ਵੇਖੋ ਦ੍ਰਿਸ਼। ਆ ਖੋਲੀ ਦੁਕਾਨ ਆਪਾਂ ਆ ਗਏ, ਇੱਥੇ ਆ ਗਿਆ ਮੋਟਰਸਾਈਕਲ ਦਾ ਵੀਰ ਦਾ ਕੰਮ ਤੇ ਅੰਦਰ ਦੁਕਾਨ ਚੈੱਕ ਕਰੋ। ਆਹ ਹੜ੍ਹ ਨੇ ਕਿੰਨਾ ਨੁਕਸਾਨ ਕੀਤਾ ਪਾਣੀ ਦਾ, ਤੁਸੀਂ ਚੈੱਕ ਕਰੋ, ਥੱਲੇ ਤੱਕ ਵੇਖੋ ਚਿੱਕੜ ਹੀ ਚਿੱਕੜ ਹੋਇਆ ਪਿਆ ਵਾ। ਤੇ ਆਹ ਸਾਹਮਣੇ ਚੈੱਕ ਕਰੋ ਤੁਸੀਂ ਸਾਰੇ, ਆਹ ਆਹ ਕਾਊਂਟਰ ਆ ਵੀਰ ਦਾ ਤੇ ਕਾਊਂਟਰ ਵੀ ਸਾਰਾ ਟੁੱਟ ਗਿਆ। ਵੇਖੋ ਤੁਸੀਂ, ਕਾਊਂਟਰ ਟੁੱਟ ਗਿਆ। ਬਹੁਤ ਹੀ ਜ਼ਿਆਦਾ ਨੁਕਸਾਨ ਜਿਹੜਾ ਵੀਰ ਦਾ ਹੋਇਆ ਇੱਥੇ ਦੇਖੋ ਤੁਸੀਂ। ਤੇ ਆਹ ਮੇਨ ਗੱਲ ਉੱਤੇ ਦੇਖੋ, ਛੱਤ ਵੀ ਡਿੱਗ ਪਈ ਉੱਪਰੋਂ ਸਾਰੀ। ਬਹੁਤ ਹੀ ਜ਼ਿਆਦਾ ਜਿਹੜਾ ਵੀਰ ਦਾ ਇਸ ਟਾਈਮ ਇੱਥੇ ਨੁਕਸਾਨ ਹੋਇਆ ਦੁਕਾਨ ਤੇ। ਮੋਟਰਸਾਈਕਲ ਲੱਗੇ ਸੀ, ਮੋਟਰਸਾਈਕਲਾਂ ਦੇ ਵਿੱਚ ਸਾਰਿਆਂ 'ਚ ਪਾਣੀ ਪੈ ਗਿਆ। ਤੇ ਆਹ ਡਰਮ ਹੀ ਕਾਲੇ ਤੇਲ ਦਾ ਭਰਿਆ ਸੀ, ਇਹ 'ਚ ਵੀ ਸਾਰੇ 'ਚ ਪਾਣੀ ਪੈ ਗਿਆ। ਤੇ ਆਹ ਛੱਤ ਤੁਸੀਂ ਵੇਖੋ, ਉੱਧਰ ਕਬਾੜ ਦਾ ਸਮਾਨ ਸਮੂਨ ਰੱਖਿਆ ਸੀ, ਸਾਰਾ ਹੀ ਖਰਾਬ ਹੋ ਗਿਆ। ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਇੱਥੇ। ਤੇ ਉਹ ਸ਼ਟਰ ਹੀ ਮੇਨ ਆ ਉਹਦਾ ਬਾਹਰਲਾ ਸ਼ਟਰ ਵੀ ਟੁੱਟ ਗਿਆ, ਤੁਸੀਂ ਵੇਖੋ ਸਾਰਾ ਹੀ ਵਿੰਗਾ ਹੀ ਹੋ ਗਿਆ, ਪਾਣੀ ਸਾਰਾ ਹੀ ਅੰਦਰ ਆ ਗਿਆ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਵੀ ਮਤਲਬ ਪੰਜਾਹ ਤੋਂ ਲੱਖ ਰੁਪਏ ਦੇ ਵਿੱਚ ਵਿੱਚ ਨੁਕਸਾਨ ਹੋਇਆ, ਪੰਜਾਹ ਹਜ਼ਾਰ ਤੋਂ ਇੱਕ ਲੱਖ ਦੇ ਵਿੱਚ ਵਿੱਚ। ਮੋਟਰਸਾਈਕਲਾਂ ਦੇ ਵਿੱਚ ਵੀ ਪਾਣੀ ਪੈ ਗਿਆ, ਸਾਰੇ ਖਰਾਬ ਹੋ ਗਏ। ਤੇ ਉੱਤੋਂ ਛੱਤ ਵੀ ਡਿੱਗ ਪਈ ਆ, ਬਾਲੇ ਬੁੱਲੇ ਵੀ ਉੱਥੋਂ ਟੁੱਟ ਗਏ, ਥੱਲੇ ਡਿੱਗ ਪਏ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਇਸ ਟਾਈਮ ਵੀਰ ਦਾ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਜਿਹੜਾ ਹੜ੍ਹ ਨੇ ਜਿਹੜੀ ਤਬਾਹੀ ਕੀਤੀ ਆ, ਬਹੁਤ ਜ਼ਿਆਦਾ ਤਬਾਹੀ ਕਰਕੇ ਗਿਆ ਵਾ। ਇਹ ਹੈਗਾ ਪਿੰਡ ਗੱਗੋਮਾਹਲ। ਅਜੇ ਦੁਕਾਨਾਂ ਜੇ ਖੋਲੀਆਂ ਵਾ ਤੇ ਆਹ ਚਿੱਕੜ ਚੁੱਕੜੇ ਕੱਢਣਾ ਵਾ, ਬੱਤੀ ਵੀ ਨਹੀਂ ਆਉਣ ਡਈ। ਬਹੁਤ ਜ਼ਿਆਦਾ ਇੱਥੇ ਨੁਕਸਾਨ ਜਿਹੜਾ ਇਸ ਟਾਈਮ ਆ। ਬੱਤੀ ਆਊਗੀ ਤੇ ਫੇਰ ਹੀ ਸਾਰਾ ਜਿਹੜਾ ਪਾਣੀ ਇਹ ਬਾਹਰ ਜਾਣਾ ਇੱਥੋਂ, ਚਿੱਕੜ ਵੀ ਇੱਥੋਂ ਕੱਢਣਾ। ਅਜੇ ਮਹੀਨਾ ਜਿਹੜਾ ਕੰਮ ਨਹੀਂ ਸਟਾਰਟ ਹੋਣਾ ਜਿਹੜਾ ਸਾਡਾ ਇੱਥੇ ਜਿੰਨਾ ਵੀ ਹੈਗਾ ਦੁਕਾਨ ਦਾ। ਉੱਤੋਂ ਡਿੱਗ ਪਿਆ ਬਾਲਾ ਤੇ ਉੱਤੋਂ ਦੀ ਆ ਗਿਆ ਸਾਰਾ ਮੀਂਹ ਦਾ ਪਾਣੀ। ਉੱਤੇ ਜਿੰਨਾ ਵੀ ਕਬਾੜ ਸੀ ਉੱਤੇ ਸਾਰਾ ਪਿਆ ਸੀ ਤੇ ਥੱਲੇ ਆ ਮੋਟਰਸਾਈਕਲ ਲੱਗੇ ਜਿਹੜੇ ਹੁਣ ਕੱਢੇ ਬਾਹਰ। ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਵੀਰ ਦਾ ਹੋਇਆ ਵਾ। ਆ ਥੱਲੇ ਤੁਸੀਂ ਚੈੱਕ ਕਰੋ, ਸਾਰਾ ਜਿੰਨਾ ਵੀ ਆ ਗੰਦ ਆ ਸਾਰਾ ਇੱਥੇ ਪਿਆ ਜਿੰਨਾ ਵੀ ਹੈਗਾ। ਕੁਰਸੀਆਂ ਚੈੱਕ ਕਰੋ, ਕੁਰਸੀਆਂ ਵੀ ਟੁੱਟ ਗਈਆਂ, ਵੇਖੋ ਸਾਰਾ ਕੁਝ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਹ ਕਾਊਂਟਰ ਆ ਵੀਰ ਦਾ, ਕਾਊਂਟਰ ਵੀ ਟੁੱਟ ਗਿਆ ਸਾਰਾ ਹੀ, ਪਾਣੀ ਪੈ ਗਿਆ। ਜਿੰਨੀ ਅੰਦਰ ਹਿਸਾਬ ਕਿਤਾਬ ਵਾਲਾ ਸਾਰਾ ਸਮਾਨ ਹੀ ਸਾਰਾ ਹੀ ਖਰਾਬ ਹੋ ਗਿਆ ਜਿੰਨਾ ਵੀ ਪਿਆ। ਚਾਬੀਆਂ ਪਾਣਿਆਂ ਨੂੰ ਤਾਂ ਜੰਗਾਲ ਲੱਗ ਗਿਆ ਸਾਰਿਆਂ ਨੂੰ। ਇਹ ਹੈਗੀ ਵੀਡੀਓ ਪਿੰਡ ਗੱਗੋਮਾਹਲ ਦੀ। ਪੰਜੀ ਛੱਬੀ ਤਰੀਕ ਨੂੰ ਇੱਥੇ ਪਾਣੀ ਆ ਗਿਆ ਸੀ ਤੇ ਅੱਜ ਹੋ ਗਏ ਆ ਚਾਰ ਤਰੀਕ ਹੋ ਗਈ ਆ ਤੇ ਕੋਈ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਤੇ ਸਾਰਾ ਅੰਦਰ ਜਿਹੜਾ ਨੁਕਸਾਨ ਹੋਇਆ। ਅਮਨ, ਇਹ ਚ ਡਰਮ 'ਚ ਤੇਲ ਨਹੀਂ ਹੈਗਾ ਕਾਲਾ? ਡੁੱਲ ਗਿਆ ਸਾਰਾ, ਪਾਣੀ ਪੈ ਗਿਆ ਵਿੱਚ।
ਡੁੱਲ ਗਿਆ ਸਾਰਾ ਹੀ।
ਸਾਰਾ ਹੀ ਡੁੱਲ ਗਿਆ ਜੇ, ਪਾਣੀ ਪੈ ਗਿਆ ਤੇ ਸਾਰਾ ਵੇਖ ਲਓ। ਉੱਤੇ ਉਹ ਬਾਲਾ ਵੀ ਟੁੱਟ ਗਿਆ ਸਾਰਾ ਹੀ। ਮੋਟਰਸਾਈਕਲ ਕਿੰਨੇ ਮੋਟਰਸਾਈਕਲ ਕਿੰਨੇ ਸੀ?
ਹੈਗੇ ਜੀ ਅੱਠ ਦਸ।
ਉਹ ਵੀ ਟੋ ਸਾਰੇ ਹੋ ਗਏ ਨਾ ਖਰਾਬ, ਸਾਰਿਆਂ 'ਚ ਪਾਣੀ ਪੈ ਗਿਆ ਇੰਜਨਾਂ ਦੇ ਵਿੱਚ। ਆ ਉੱਤੋਂ ਛੱਤ ਵੀ ਡਿੱਗ ਪਈ ਸਾਰੀ। ਆਹ ਤੇ ਲੱਗ ਜਾਣਾ ਜੇ ਮਹੀਨਾ ਲੱਗ ਜਾਣਾ ਸਾਫ ਸਫਾਈ ਕਰਦੇ ਆ। ਬੱਤੀ ਡਿੱਗਣੀ ਪੈਣੀ ਮੈਨੂੰ, ਦਸਾਂ ਦਿਨਾਂ ਬਾਅਦ ਬੱਤੀ ਆਉਣੀ ਹੈ, ਫੇਰ ਸਾਫ ਸਫਾਈ ਹੋਣੀ ਪਾਣੀ ਦੇ ਨਾਲ ਸਾਰੀ ਇਹ। ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਵੀਰ ਦਾ ਹੋ ਗਿਆ ਜੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇ ਕੋਈ ਹੈਲਪ ਵੀ ਕਰ ਸਕਦਾ ਤੇ ਮੇਰਾ ਵੀ ਜ਼ਰੂਰ ਕਰਿਓ। ਇਹ ਵੀਡੀਓ ਅਸੀਂ ਆਪਣੇ ਪੇਜ ਤੇ ਲੱਗੇ ਹਾਂ ਅਪਲੋਡ ਕਰਨ ਤੇ ਨੰਬਰ ਸਾਡੇ ਫੇਸਬੁੱਕ ਪੇਜ ਤੇ ਆ ਗਿਆ, ਕਨੈਕਟ ਜ਼ਰੂਰ ਕਰ ਲਿਓ। ਜੇ ਕਿਸੇ ਵੀਰ ਨੇ ਕੋਈ ਮਦਦ ਕਰਨੀ ਆ ਵੀਰ ਦੀ ਤਾਂ ਜ਼ਰੂਰ ਸੰਪਰਕ ਕਰ ਲਿਓ। ਆ ਦੁਕਾਨ ਤੁਸੀਂ ਦੇਖ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਹੈਗੀ ਪਿੰਡ ਗੱਗੋਮਾਹਲ ਦੇ ਵਿੱਚ ਦੁਕਾਨ।